ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਦੀ ਗੱਲ ਮੇਰੀਆਂ ਭੈਣਾਂ ਦੇ ਨਾਲ ਤੇ ਬਹੁਤ ਹੀ ਖਾਸ ਗੱਲ, ਕਿਉਂਕਿ ਉਹ ਰਸੋਈ ਦਾ ਕੰਮ ਕਰਦੀਆਂ ਤੇ ਉਹਨਾਂ ਨਾਲ ਇੱਕ ਗੱਲ ਸਾਂਝੀ ਕਰਨੀ ਆ ਕਿ ਇੱਕ ਵੇਲਣਾ ਵੀ ਲੈ ਸਕਦਾ ਘਰ ਦੇ ਮੈਂਬਰਾਂ ਦੀ ਜਾਨ। ਹੁਣ ਇੱਥੇ ਮੈਂ ਵੇਲਣਾ ਮਾਰ ਕੇ ਜਾਨ ਲੈਣ ਦੀ ਗੱਲ ਨਹੀਂ ਕਰ ਰਹੀ, ਉਹ ਚੁੱਪ ਚਪੀਤੇ ਹੀ ਤੁਹਾਨੂੰ ਅੰਦਰੋਂ ਖਤਮ ਕਰ ਦੇਵੇਗਾ। ਮੇਰੀ ਅਕਸਰ ਹੀ ਕੋਸ਼ਿਸ਼ ਹੁੰਦੀ ਆ ਕਿ ਮੈਂ ਜਦੋਂ ਵੀ ਕੋਈ ਚੰਗੀ ਚੀਜ਼ ਮੈਨੂੰ ਮਿਲੇ, ਕੋਈ ਚੰਗੀ ਜਾਣਕਾਰੀ ਮਿਲੇ ਤੇ ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂ। ਤੇ ਅੱਜ ਵੇਲਣੇ ਬਾਰੇ ਹੀ ਤੁਹਾਡੇ ਨਾਲ ਗੱਲ ਕਰਨੀ ਆ। ਭੈਣਾਂ ਰਸੋਈ ਦੇ ਵਿੱਚ ਖਾਣਾ ਤਿਆਰ ਕਰਦੀਆਂ, ਬੜੀ ਸਾਫ਼ ਸਫਾਈ ਰੱਖ ਕੇ, ਤੇ ਉਹ ਘਰ ਪਰਿਵਾਰ ਦੇ ਮੈਂਬਰਾਂ ਦੇ ਲਈ, ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ ਖਾਣਾ ਤਿਆਰ ਕਰਦੀਆਂ। ਤੇ ਜਦੋਂ ਉਹ ਵੇਲਣੇ ਦੇ ਨਾਲ ਰੋਟੀ ਵੇਲਦੀਆਂ ਨਾ, ਉਸ ਤੋਂ ਬਾਅਦ ਉਹਨੂੰ ਧੋ ਬਣਾ ਕੇ ਰੱਖਦੀਆਂ ਵੀ ਆ। ਪਰ ਜਦੋਂ ਤੁਸੀਂ ਵੇਲਣੇ ਨੂੰ ਧੋ ਕੇ ਰੱਖਦੀਆਂ ਵੀ ਜੇ ਨਾ, ਫਿਰ ਵੀ ਉਹ ਵੇਲਣਾ ਸਾਫ਼ ਨਹੀਂ ਹੁੰਦਾ, ਕਿਉਂਕਿ ਉਹ ਆਟਾ ਜਿਹੜਾ ਨਾ, ਉਹ ਵੇਲਣੇ ਦੇ ਅੰਦਰ ਛੋਟੇ ਛੋਟੇ ਛੇਕ ਹੁੰਦੇ ਆ, ਦਰਾਰਾਂ ਪਈਆਂ ਹੁੰਦੀਆਂ ਜਿਹੜੀਆਂ ਸਾਨੂੰ ਨਜ਼ਰ ਨਹੀਂ ਆਉਂਦੀਆਂ। ਉਹਨਾਂ ਦੇ ਵਿੱਚ ਜਦੋਂ ਆਟਾ ਫਸ ਜਾਂਦਾ ਆ ਨਾ, ਤਾਂ ਉਹਦੇ ਵਿੱਚ ਬੈਕਟੀਰੀਆ ਪੈਦਾ ਹੋ ਜਾਂਦੇ ਆ। ਉਹਦੇ ਵਿੱਚ ਜਦੋਂ ਮੌਸਮ ਬਦਲਦਾ ਨਾ, ਤਾਂ ਫੰਗਸ ਲੱਗ ਜਾਂਦੀ, ਉੱਲੀ ਲੱਗ ਜਾਂਦੀ ਆ, ਜੋ ਸਾਨੂੰ ਨੰਗੀ ਅੱਖ ਦੇ ਨਾਲ ਦਿਖਾਈ ਨਹੀਂ ਦਿੰਦੀ। ਤੁਸੀਂ ਆਪਣੀ ਰਸੋਈ ਚੋਂ ਵੇਲਣਾ ਲੈ ਕੇ, ਜਿਹੜਾ ਤੁਸੀਂ ਬਹੁਤ ਹੀ ਸਾਫ਼ ਕੀਤਾ ਹੋਏਗਾ ਨਾ, ਉਹਨੂੰ ਬਰੀਕ ਜਿਹੇ ਤੀਲੇ ਦੇ ਨਾਲ ਜਾਂ ਕਿਸੇ ਪਿੰਨ ਦੇ ਨਾਲ ਮਾਰ ਕੇ ਉਹਨਾਂ ਦਰਾਰਾਂ 'ਚ ਵੇਖਿਓ, ਅੰਦਰੋਂ ਆਟਾ ਨਿਕਲੇਗਾ। ਤੇ ਉਹਦੇ ਵਿੱਚ ਫਿਰ ਜਿਹੜੇ ਬੈਕਟੀਰੀਆ ਪੈਦਾ ਹੁੰਦੇ ਆ ਨਾ, ਜਦੋਂ ਤੁਸੀਂ ਉਹਨੂੰ ਧੋ ਕੇ ਰੱਖਦੀਆਂ ਵੀ ਉਹ ਫਿਰ ਵੀ ਅੰਦਰ ਰਹਿੰਦੇ ਆ। ਤੇ ਜਦੋਂ ਨਵੀਂ ਰੋਟੀ ਨੂੰ ਤੁਸੀਂ ਫਿਰ ਵੇਲਦੀਆਂ ਹੋ ਨਾ, ਤਾਂ ਉਹ ਬੈਕਟੀਰੀਆ ਉਸ ਰੋਟੀ ਨੂੰ ਲੱਗ ਜਾਂਦੇ ਆ। ਤੇ ਫਿਰ ਜਦੋਂ ਵਿਅਕਤੀ ਉਹ ਰੋਟੀ ਖਾਂਦਾ ਆ ਨਾ, ਤਾਂ ਫਿਰ ਉਹ ਅੰਦਰ ਜਾ ਕੇ ਉਹਨੂੰ ਬਹੁਤ ਸਾਰੇ ਪੇਟ ਦੇ ਰੋਗ ਲਾਉਂਦੇ ਆ, ਲੀਵਰ ਤੱਕ ਖਰਾਬ ਹੋ ਜਾਂਦਾ, ਲੀਵਰ ਦੇ ਰੋਗ ਲੱਗਦੇ ਆ, ਜਿਹਦੇ ਨਾਲ ਇੰਨੇ ਖਤਰਨਾਕ ਰੋਗ ਲੱਗਦੇ, ਖਤਰਨਾਕ ਬਿਮਾਰੀਆਂ ਲੱਗਦੀਆਂ ਕਿ ਵਿਅਕਤੀ ਦੀ ਜਾਨ ਤੱਕ ਚਲੀ ਜਾਂਦੀ ਆ। ਹੁਣ ਮੇਰੀਆਂ ਭੈਣਾਂ ਕਹਿਣਗੀਆਂ ਕਿ ਫਿਰ ਅਸੀਂ ਵੇਲਣੇ ਨੂੰ ਸਾਫ਼ ਕਿੱਦਾਂ ਕਰੀਏ? ਹੁਣ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਵੇਲਣਾ ਸਾਫ਼ ਨਹੀਂ ਕਰਦੀਆਂ, ਤੁਸੀਂ ਚਕਲਾ ਵੇਲਣਾ ਸਾਫ਼ ਕਰਕੇ ਰੱਖਦੀਆਂ ਹੋ, ਪਰ ਲੱਕੜ ਦੇ ਚਕਲੇ ਵੇਲਣੇ ਦੇ ਵਿੱਚ ਦਰਾਰਾਂ 'ਚ ਆਟਾ ਜ਼ਰੂਰ ਫਸਿਆ ਰਹਿੰਦਾ ਆ ਤੇ ਮੌਸਮ ਬਦਲਣਾ ਉਹਦੇ ਵਿੱਚ ਉੱਲੀ ਲੱਗ ਜਾਂਦੀ ਆ। ਤੁਸੀਂ ਹੁਣ ਉਹਨੂੰ ਸਾਫ਼ ਕਿਵੇਂ ਕਰਨਾ ਆ? ਉਹਨੂੰ ਥੋੜ੍ਹਾ ਜਿਹਾ ਗਿੱਲਾ ਕਰਕੇ ਤਾਂ ਉਹਦੇ ਉੱਪਰ ਨਮਕ ਪਾਓ। ਨਮਕ ਪਾ ਕੇ ਤੇ ਹਲਕੀ ਅੱਗ ਦੇ ਉੱਪਰ ਥੋੜ੍ਹਾ ਥੋੜ੍ਹਾ ਸੇਕ ਲਵਾਓ ਤੇ ਫਿਰ ਉਹਨੂੰ ਰਗੜ ਕੇ ਧੋ ਦਿਓ। ਜਦੋਂ ਤੁਸੀਂ ਇਸ ਤਰ੍ਹਾਂ ਆਪਣੇ ਵੇਲਣੇ ਨੂੰ, ਚਕਲੇ ਨੂੰ ਸਾਫ਼ ਕਰੋਗੀਆਂ ਨਾ, ਤਾਂ ਉਹ ਫਿਰ ਅੰਦਰੋਂ ਵੀ ਸਾਫ਼ ਹੋ ਜਾਏਗਾ, ਉਹਦੇ ਬੈਕਟੀਰੀਆ ਮਰ ਜਾਣਗੇ। ਸੋ ਆਪਣੇ ਪਰਿਵਾਰ ਦੀ ਸਿਹਤ ਦਾ ਧਿਆਨ ਰੱਖਦੀਆਂ ਹੋਈਆਂ, ਉਹਨਾਂ ਨੂੰ ਤੰਦਰੁਸਤ ਰੱਖਦੀਆਂ ਹੋਈਆਂ, ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂਕਿ ਪਰਿਵਾਰ ਦੀ ਸਿਹਤ, ਪਰਿਵਾਰ ਦੀ ਜ਼ਿੰਦਗੀ ਤੁਹਾਡੇ ਹੱਥ ਵਿੱਚ ਆ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਗੱਲਬਾਤ ਮੇਰੀਆਂ ਭੈਣਾਂ ਨੂੰ ਜ਼ਰੂਰ ਪਸੰਦ ਆਈ ਹੋਵੇਗੀ।